ਮਾਝੇ ਵਿੱਚ ਸਾਡੇ ਮਜ਼੍ਹਬੀ ਸਿੱਖ ਭਰਾ ਈਸਾਈ ਬਣਦੇ ਜਾਂਦੇ ਆ, ਦੁਆਬੇ ਵਿੱਚ ਰਵਿਦਾਸੀਏ ਸਿੱਖ ਭਰਾ ਈਸਾਈ ਬਣਦੇ ਜਾਂਦੇ ਆ, ਮਾਲਵੇ ਵਿੱਚ ਰਾਜ ਸਿੱਖ ਬਰਾਦਰੀ ਉਹ ਈਸਾਈ ਬਣਦੇ ਜਾਂਦੇ ਨੇ। ਮੈਂ ਕਹਿੰਦਾ ਹੁੰਦਾ ਵੀ ਚਲੋ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸ਼ਤਾਬਦੀ ਮਨਾਈ ਹੈ, ਸਾਢੇ ਤਿੰਨ ਸੌ ਸਾਲਾਂ ਦੀ ਸ਼ਹੀਦੀ ਸ਼ਤਾਬਦੀ। ਬਹੁਤ ਸਾਰੇ ਦੇਸ਼ ਦੇ ਵਿੱਚ ਨਗਰ ਕੀਰਤਨ ਵੀ ਹੋਏ ਨੇ, ਵੱਡੇ ਵੱਡੇ ਸਮਾਗਮ ਵੀ ਮਨਾਏ ਗਏ ਨੇ, ਕਰੋੜਾਂ ਰੁਪਈਆ ਖਰਚ ਹੋਇਆ ਹੈ। ਚੰਗੀ ਗੱਲ ਆ, ਆਪਣੇ ਗੁਰੂ ਸਾਹਿਬ ਮਹਾਰਾਜ ਜੀ ਨੂੰ ਚੇਤੇ ਵੀ ਅਸੀਂ ਕਰਨਾ ਆ। ਮਹਾਰਾਜ ਨੇ ਤਿਲਕ ਜੰਜੂ ਨੂੰ ਬਚਾਇਆ, ਹਿੰਦੂਆਂ ਨੂੰ ਇਹ ਅਹਿਸਾਨ ਕਦੇ ਭੁੱਲਣਾ ਨਹੀਂ ਚਾਹੀਦਾ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ। ਕਲਯੁਗ ਵਿੱਚ ਇੰਨਾ ਵੱਡਾ ਸਾਕਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤਾ। ਪਰ ਮੈਂ ਇਹ ਕਹਿਣਾ ਵੀ ਥੋੜ੍ਹਾ ਜਿਹਾ ਖਿਆਲ ਜੇ ਆਪਾਂ ਇੱਧਰ ਵੀ ਕਰ ਲਈਏ ਤੇ ਕੋਈ ਮਾੜੀ ਗੱਲ ਨਹੀਂ ਹੋਵੇਗੀ। ਮਹਾਰਾਜ ਨੇ ਸਾਨੂੰ ਆਪਣੇ ਸਿੱਖ ਭਰਾਵਾਂ ਦੀ ਬਾਂਹ ਫੜਨੀ ਵੀ ਸਿਖਾਈ ਹੈ। ਰਹਿਤਨਾਮਿਆਂ ਵਿੱਚ ਤੇ ਇੱਥੇ ਤੱਕ ਲਿਖਿਆ ਗੁਰੂ ਸਾਹਿਬ ਜੀ ਨੇ ਵੀ ਜੇ ਦਸ ਸਿੱਖ ਮੰਜੇ ਤੇ ਚੜ੍ਹ ਕੇ ਸੁੱਤੇ ਹੋਣ ਤੇ ਇੱਕ ਕੋਈ ਗਰੀਬ ਸਿੱਖ ਭੁੰਜੇ ਸੁੱਤਾ ਹੋਵੇ, ਤੇ ਜਿਹੜੇ ਦਸ ਦੇ ਦਸ ਉੱਤੇ ਮੰਜੇ ਤੇ ਸੁੱਤੇ ਨੇ ਉਹ ਦਹੇ ਦੇ ਦਸ ਤਨਖਾਹੀਏ ਨੇ। ਉਹ ਤਨਖਾਹੀਏ ਨੇ, ਉਹਨਾਂ ਨੂੰ ਗੁਰੂ ਘਰ ਤੋਂ ਸਜ਼ਾ ਲੱਗਣੀ ਚਾਹੀਦੀ ਹੈ, ਉਹਨਾਂ ਨੂੰ ਤਨਖਾਹ ਲੱਗਣੀ ਚਾਹੀਦੀ ਹੈ ਵੀ ਭਾਈ ਤੁਸੀਂ ਇੱਕ ਗਰੀਬ ਸਿੱਖ ਦਾ ਅਪਮਾਨ ਕਿਉਂ ਕੀਤਾ। ਮਹਾਰਾਜ ਨੇ ਇਹ ਵੀ ਸਾਨੂੰ ਸਿਖਾਇਆ ਸਾਧ ਸੰਗਤ ਜੀ ਵੀ ਸਿੱਖ ਨੇ ਆਪਣੇ ਨਾਲ ਦੇ ਗਰੀਬ ਸਿੱਖ ਦੀ ਬਾਂਹ ਫੜਨੀ ਆ। ਜ਼ਿਆਦਾਤਰ ਜਦੋਂ ਪ੍ਰਚਾਰ ਕਰਨ ਜਾਈਦਾ ਇੱਧਰ ਬਾਰਡਰ ਇਲਾਕੇ ਦੇ ਵਿੱਚ, ਭਾਵੇਂ ਆ ਫਿਰੋਜ਼ਪੁਰ ਵਾਲਾ ਇਲਾਕਾ ਹੋਵੇ ਜਾਂ ਅੰਮ੍ਰਿਤਸਰ ਦੇ ਅਜਨਾਲੇ ਤੋਂ ਸਾਡਾ ਪਰਲੇ ਬੰਨੇ ਵਾਲਾ ਇਲਾਕਾ ਹੋਵੇ, ਬਹੁਤਾਤ ਗਿਣਤੀ ਵਿੱਚ ਇਹੋ ਸੁਣਨ ਨੂੰ ਮਿਲਦਾ ਜੀ ਪੰਜਾਹ ਹਜ਼ਾਰ ਰੁਪਈਆ ਲਾਲਚ ਦੇ ਕੇ ਤੇ ਸਾਡੇ ਚਾਚੇ ਤਾਏ ਹੁਣਾਂ ਨੂੰ ਈਸਾਈ ਬਣਾ ਲਿਆ। ਤੇ ਕਿਤੇ ਕਹਿੰਦੇ ਵੀ ਪੈਸੇ ਦਾ ਲਾਲਚ ਦੇ ਕੇ, ਕਿਤੇ ਕਹਿੰਦੇ ਨੇ ਵੀ ਕੋਈ ਬਿਮਾਰੀ ਸ਼ਮਾਰੀ ਨੂੰ ਠੀਕ ਕਰਨ ਦੇ ਚੱਕਰ 'ਚ। ਮੈਂ ਇਹ ਕਹਿਣਾ ਵੀ ਜਿਹੜੇ ਸਿੱਖ ਧਨਵਾਨ ਨੇ ਜਾਂ ਸਾਡੀਆਂ ਜਥੇਬੰਦੀਆਂ ਨੇ ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੇ ਹੋ ਸਕੇ ਤਾਂ ਸ਼੍ਰੀ ਹੁਕਮਨਾਮਾ ਸਾਹਿਬ ਵੀ ਜਾਰੀ ਹੋ ਜਾਵੇ ਇੱਕ, ਕਿ ਭਾਈ ਜੇ ਕਿਸੇ ਸਿੱਖ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਧਨ ਦੌਲਤ ਕਰਕੇ ਕੋਈ ਕਰਜ਼ਾ ਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆ, ਜਾਂ ਕਿਸੇ ਦੇ ਭੂਤ ਆਉਂਦੇ ਆ, ਭੂਤ ਬੜੇ ਭਜਾਉਂਦੇ ਨੇ ਈਸਾਈ, ਨੱਚਦੇ ਟੱਪਦੇ ਫਿਰਦੇ। ਸਾਡੇ ਕੋਲੇ ਚੰਡੀ ਦੀ ਵਾਰ ਹੈ, ਸਾਡੇ ਕੋਲ ਸਾਡੇ ਕੋਲ ਬੇਅੰਤ ਬਾਣੀ ਹੈ ਸਾਧ ਸੰਗਤ ਜੀ, ਪੰਜ ਪਿਆਰਿਆਂ ਕੋਲ ਅਰਦਾਸ ਕਰਾਈ ਜਾ ਸਕਦੀ ਹੈ। ਸੋ ਹੀਲੇ ਵਸੀਲੇ ਸਿੱਖ ਧਰਮ ਵਿੱਚ ਬਹੁਤ ਜ਼ਿਆਦੇ ਨੇ, ਪਰ ਪਤਾ ਨਹੀਂ ਇਹ ਸਮਾਂ ਹੀ ਕਲਯੁੱਗ ਦਾ ਇਹੋ ਜਿਹਾ ਆ ਗਿਆ। ਸੋ ਮੈਂ ਤਾਂ ਇਹ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ, ਰਹਿਤਨਾਮਿਆਂ ਵਿੱਚ ਬਚਨ ਲਿਖਿਆ ਹੋਇਆ ਵੀ ਜੇ ਰਾਹ ਚੱਲਦੇ ਦੋ ਸਿੱਖ ਵੀ ਤੁਰੇ ਜਾ ਰਹੇ ਹੋਣ ਨਾ, ਤੇ ਇੱਕ ਕਵੇ ਵੀ ਮੈਂ ਤੇ ਤੇਰੇ ਨਾਲ ਨਹੀਂ ਤੁਰਨਾ, ਮੈਂ ਤੇਰੇ ਤੋਂ ਪਾਸੇ ਹੋ ਕੇ ਚੱਲਿਆ, ਉਹ ਤਨਖਾਹੀਆ ਵਾ ਉਹ ਵੀ। ਇੱਥੋਂ ਤੱਕ ਹੈ ਸਿੱਖ ਦੀ ਰਹਿਤ ਮਰਿਆਦਾ ਤਾਂ।
ਇਸ ਕਰਕੇ ਸਾਨੂੰ ਗਰੀਬ ਸਿੱਖ ਭਰਾਵਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇਹ ਨਹੀਂ ਕਹਿਣਾ ਚਾਹੀਦਾ ਵੀ ਜੇ ਜਾ ਰਹੇ ਤੇ ਜਾਂਦੇ ਰਹਿਣ ਦਿਓ। ਮਹਾਰਾਜ ਨੇ ਕਿਹਾ, ਸਿੰਘ ਸਿੰਘ ਸੋ ਨੇਹੁ ਹੈ ਕਰਨੋ, ਸਿੰਘ ਨੇ ਸਿੰਘ ਦੇ ਨਾਲ ਪਿਆਰ ਕਰਨਾ ਭਾਈ। ਵੈਰ ਵਿਰੋਧ ਮਨ ਤੇ ਪਰਹਰਨੋ, ਮਨ ਵਿੱਚ ਵੈਰ ਵਿਰੋਧ ਨਹੀਂ ਰੱਖਣਾ, ਪਿਆਰ ਰੱਖਣਾ ਹੈ। ਤੁਸੀਂ ਹਿਸਾਬ ਲਾਓ ਵੀ ਦੋ ਹਜ਼ਾਰ ਪੰਦਰਾਂ ਵਿੱਚ ਪੰਜਾਬ ਦੀ ਧਰਤੀ ਤੇ ਈਸਾਈਆਂ ਦੀ ਗਿਣਤੀ ਕੋਈ ਤੇਰਾਂ ਕੁ ਲੱਖ ਸੀ, ਅੱਜ ਸਾਢੇ ਬਾਈ ਲੱਖ ਗਿਣਤੀ ਹੈ। ਜਲੰਧਰ ਵਿੱਚ ਸਾਡੇ ਇੱਥੇ ਇੱਕ ਸੌ ਸੋਲਾਂ ਚਰਚਾਂ ਬਣ ਚੁੱਕੀਆਂ ਨੇ, ਲੁਧਿਆਣੇ 'ਚ ਇੱਕ ਸੌ ਸੱਤ ਚਰਚ ਆ, ਅੰਮ੍ਰਿਤਸਰ ਵਿੱਚ ਸੱਤਰ ਅੱਸੀ ਨਵੀਆਂ ਚਰਚਾਂ ਬਣੀਆਂ ਨੇ। ਜਿਹੜੇ ਕਦੇ ਬੰਦ-ਬੰਦ ਕਟਾ ਲੈਂਦੇ ਸੀ ਪਰ ਸਿੱਖ ਧਰਮ ਨਹੀਂ ਸੀ ਛੱਡਦੇ, ਅੱਜ ਚਾਰ ਪੈਸਿਆਂ ਖਾਤਰ, ਦੋ ਪੈਸਿਆਂ ਖਾਤਰ ਆਪਾਂ ਆਪਣੇ ਗੁਰੂ ਤੋਂ ਬੇਮੁਖ ਹੋਣਾ ਹੈ। ਸੋ ਇਹ ਜੋ ਪ੍ਰੋਬਲਮ ਆ ਰਹੀ ਹੈ, ਜੋ ਦਿੱਕਤ ਆ ਰਹੀ ਬਹੁਤ ਵੱਡੀ, ਸਾਰੇ ਪਾਸਿਆਂ ਤੋਂ ਸਿੱਖ ਕੌਮ ਨੂੰ ਢਾਹ ਲਾਈ ਜਾ ਰਹੀ ਹੈ, ਪੰਥ ਨੂੰ ਢਾਹ ਲਾਈ ਜਾਈ ਲਾਈ ਜਾ ਰਹੀ ਹੈ। ਇਹ ਸਾਡਾ ਫਰਜ਼ ਬਣਦਾ ਸਾਰਿਆਂ ਦਾ, ਹੰਭਲਾ ਮਾਰ ਕੇ ਤਗੜੇ ਹੋਈਏ। ਕਥਾਵਾਚਕਾਂ ਪ੍ਰਚਾਰਕਾਂ ਨੂੰ ਸਾਨੂੰ ਬੋਲਣਾ ਚਾਹੀਦਾ ਹੈ। ਇਹ ਚੁੱਪ ਰਿਆ ਨਹੀਂ ਭਾਈ ਸਰਨਾ। ਜਦੋਂ ਪਾਣੀ ਸਿਰ ਤੋਂ ਉੱਤੇ ਲੰਘ ਗਿਆ, ਫਿਰ ਅਬ ਪਛਤਾਵਤ ਹੋਤ ਕਿਆ, ਜਬ ਚਿੜੀਆ ਚੁਗ ਗਈ ਖੇਤ। ਜਦੋਂ ਖੇਤ ਹੀ ਚੁਗ ਲਿਆ ਫੇਰ ਨਹੀਂ ਜੇ, ਫਿਰ ਫੇਰ ਕੋਈ ਫਾਇਦਾ ਨਹੀਂ ਜੇ ਹੋਣਾ। ਇਸ ਕਰਕੇ ਮੈਂ ਤਾਂ ਇਹੀ ਕਵਾਂਗਾ ਕਿ ਪੰਥ ਨੂੰ ਹਮੇਸ਼ਾ ਭਾਈ ਪੰਥ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਉਹਨਾਂ ਗੁਰਸਿੱਖ ਭਰਾਵਾਂ ਦੀ ਸਾਰ ਲੈਣੀ ਚਾਹੀਦੀ, ਸਭਨਾਂ ਦੀ ਸਾਰ ਲੈਣੀ ਚਾਹੀਦੀ। ਸਿੱਖੀ ਇੱਕ ਬੂਟਾ ਹੈ, ਇਹ ਬਹੁਤ ਵੱਡਾ ਦਰਖਤ ਹੈ। ਆਪਾਂ ਸਾਰੇ ਇਸ ਰੁੱਖ ਦੀਆਂ, ਇਸ ਦਰਖਤ ਦੀਆਂ ਟਾਹਣੀਆਂ ਵਾਂ। ਸਾਧ ਸੰਗਤ ਜੀ, ਖਾਲਸੇ ਪੰਥ ਦੀ ਸ਼ੋਭਾ ਹੈ ਸਾਰੇ, ਭਾਵੇਂ ਕੋਈ ਕਿਸੇ ਵੀ ਬਿਰਾਦਰੀ ਦਾ ਸਿੱਖ ਹੈ, ਭਾਵੇਂ ਕੋਈ ਕੈਸਾ ਵੀ ਹੈ। ਇਸ ਕਰਕੇ ਸਾਨੂੰ ਸਭਨਾਂ ਨੂੰ ਰਲ ਮਿਲ ਕੇ ਇਕੱਤਰ ਹੋ ਕਰਕੇ ਇਸ ਗੱਲ ਦਾ ਹੱਲ ਕੱਢਣਾ ਚਾਹੀਦਾ ਹੈ, ਨਹੀਂ ਤੇ ਬਾਅਦ ਵਿੱਚ ਬਹੁਤ ਪਛਤਾਵਾਂਗੇ। ਪੰਥ ਨੂੰ ਇਹ ਬਹੁਤ ਵੱਡੀ ਢਾਹ ਲੱਗ ਰਹੀ ਹੈ, ਥਾਂ ਥਾਂ ਤੇ ਬੇਅਦਬੀਆਂ ਹੋ ਰਹੀਆਂ ਨੇ, ਕਿਉਂਕਿ ਸਿੱਖ ਅੱਜ ਆਪਣੀ ਮਰਜ਼ੀ ਦੇ ਨਾਲ ਸੁੱਤਾ ਪਿਆ। ਕਵੀ ਦੇ ਇੱਕ ਦੇ ਬੜੇ ਪਿਆਰੇ ਬੋਲ ਬਚਨ ਪਿਆਰੇ ਆਉਂਦੇ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਹਾਥ ਜੋਰ ਜੋਰ ਕਹੂੰ, ਆਪ ਕੇ ਬਚਨ ਕੀ ਪ੍ਰਤੀਤ ਕੌਣ ਮਾਨੇਗੋ। ਰਾਜ ਕਰੇ ਖਾਲਸਾ ਸੋ ਆਕੀ ਨਾ ਰਹੇਂਗੋ ਕੋ। ਖੁਆਰ ਹੋਏ ਮਿਲੈ ਬਚੈ ਸ਼ਰਨ ਜੋ ਪਛਾਨੇਗੋ। ਸੋ ਤੋ ਸਭ ਠੀਕ ਹੈ ਨਜੀਕ ਅਬ ਆਈ ਬਾਤ, ਚਿੜੀਆਂ ਸੋ ਬਾਜ ਮੈਂ ਤੁੜਾਊਂ ਸਾਚ ਠਾਨੇ ਕੋ।
ਪੰਥ ਕੀ ਰਖੋ ਤਉ ਗ੍ਰੰਥ ਕੀ ਰਹੇਗੀ ਨਾਥ, ਰਾਖੋ ਜੋ ਨਾ ਪੰਥ ਕੀ ਤੋ ਗ੍ਰੰਥ ਕੌਣ ਮਾਨੇਗੋ। ਜੇ ਪੰਥ ਹੀ ਨਾ ਰਿਹਾ ਭਾਈ, ਤੇ ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਵੀ ਸਤਿਕਾਰ ਕਿਵੇਂ ਰਹੇਗਾ, ਕੌਣ ਕਰੇਗਾ? ਇਹ ਸਾਡਾ ਫਰਜ਼ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸੀਸੀਟੀਵੀ ਦੇ ਵਿੱਚ ਰੱਖ ਕਰਕੇ ਆਪਾਂ ਸੁਰੱਖਿਅਤ ਮੰਨਦੇ ਫਿਰਦੇ ਹਾਂ। ਮੈਂ ਤਾਂ ਕਹਿਣਾ ਵੀ ਸੌ ਘਰ ਆ ਪਿੰਡ ਦੇ ਵਿੱਚ ਤੇ ਦੋ ਦੋ ਪਹਿਰੇਦਾਰ ਹਰ ਰੋਜ਼ ਦੋ ਦੋ ਘਰਾਂ ਦੇ ਲਾਏ ਜਾਣ, ਤਿੰਨ ਤਿੰਨ ਸਿੱਖ। ਇਸ ਤਰ੍ਹਾਂ ਸਾਰਿਆਂ ਨੂੰ ਇਕੱਤਰ ਹੋ ਕਰਕੇ ਇਸ ਗੱਲ ਵੱਲ ਵੀ ਖਿਆਲ ਕਰਨਾ ਚਾਹੀਦਾ ਹੈ। ਪਰ ਹੋਵੇਗਾ ਤਾਂ ਜੇ ਸਿੱਖ ਬਚਣਗੇ। ਜਦੋਂ ਬਾਣੀ ਸਾਰੇ ਈਸਾਈ ਗਏ ਤੇ ਫਿਰ ਸਿੱਖ ਕੌਣ ਰਹੇਗਾ? ਉਹ ਤੇ ਕਹਿੰਦੇ ਨੇ ਵੀ ਪ੍ਰਸ਼ਾਦ ਵੀ ਨਾ ਖਾਓ ਗੁਰੂ ਘਰਾਂ ਦਾ, ਇਹ ਤੇ ਸ਼ੈਤਾਨ ਦਾ ਪ੍ਰਸ਼ਾਦ ਆ। ਉਹ ਤੇ ਹਜ਼ਰਤ ਈਸਾ ਤੋਂ ਇਲਾਵਾ ਮੰਨਦੇ ਹੀ ਕਿਸੇ ਹੋਰ ਨੂੰ ਹੈ ਨਹੀਂ। ਇਹ ਨਫ਼ਰਤ ਫੈਲਾਈ ਜਾ ਰਹੀ ਹੈ। ਇਸ ਨਫ਼ਰਤ ਤੋਂ ਬਚੋ ਗੁਰਸਿੱਖੋ। ਇਹ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ ਇਸ ਵੱਲ, ਇਸ ਗੱਲ ਵੱਲ ਖਿਆਲ ਕਰਨਾ ਚਾਹੀਦਾ ਹੈ। ਬਾਕੀ ਜੇ ਕਿਸੇ ਨੂੰ ਬੁਰੀ ਲੱਗੀ ਹੋਵੇ ਤੇ ਮਾਫੀ ਬਖਸ਼ਿਓ ਭਾਈ, ਪਰ ਮੈਂ।